ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਕਮੈਂਟ ਦੇ ਵਿੱਚ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖ ਦਿਆ ਕਰੋ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਇਹ ਦੱਸ ਦਿਆ ਕਰੋ ਤੇ ਕਾਸਟ ਕੀ ਹੈ ਜੀ, ਜ਼ਰੂਰ ਦੱਸਿਆ ਕਰੋ। ਤੇ ਹਾਂਜੀ, ਆਪਣੇ ਕੋਲੇ ਨਾ ਮਜ਼੍ਹਬੀ ਸਿੱਖ ਪਰਿਵਾਰ ਦੀਆਂ ਕੁੜੀਆਂ ਦੇ ਡਾਟੇ ਆਏ ਨੇ, ਜੋ ਕਿ ਬਹੁਤ ਹੀ ਵਧੀਆ ਘਰ ਤੋਂ ਨੇ, ਹਨਾ, ਪੜ੍ਹੀਆਂ ਲਿਖੀਆਂ ਨੇ, ਕੁਝ ਜੌਬ ਵਾਲੀਆਂ ਵੀ ਨੇ ਤੇ ਆਪਾਂ ਨੂੰ ਸਰਕਾਰੀ ਜੌਬ ਵਾਲੇ ਮੁੰਡੇ ਚਾਹੀਦੇ ਆ ਜੀ, ਮਜ਼੍ਹਬੀ ਸਿੱਖ ਪਰਿਵਾਰ ਤੋਂ ਹੋਣ ਤੇ ਏਰੀਆ ਹੋਵੇ ਜੀ ਮੋਗੇ ਦੇ ਆਸ-ਪਾਸ ਦੇ ਹੋਣ ਜਾਂ ਅੰਮ੍ਰਿਤਸਰ ਦੇ ਨੀਅਰ ਹੋਣ ਤੇ ਸਰਕਾਰੀ ਜੌਬ ਵਾਲੇ ਮੁੰਡੇ ਹੀ ਹੋਣ, ਜਿੱਦਾਂ ਕਿ ਕੋਈ ਫੌਜ ਦੇ ਵਿੱਚ ਹੋਵੇ, ਪੁਲਿਸ 'ਚ ਹੋਵੇ, ਹਨਾ, ਜਾਂ ਕੋਈ ਟੀਚਰ ਹੋਵੇ ਤੇ ਸਰਕਾਰੀ ਜੌਬ ਵਾਲੇ ਹੀ ਹੋਣ ਜੀ। ਕੋਈ ਡਾਕਟਰ ਹੋਵੇ ਜਿਨ੍ਹਾਂ ਨੂੰ ਬੀਐਸਸੀ ਨਰਸਿੰਗ ਕੁੜੀ ਚਾਹੀਦੀ ਹੋਵੇ। ਕੋਈ ਸਰਕਾਰੀ ਡਾਕਟਰ ਹੁੰਦੇ ਆ, ਉਹ ਕਹਿ ਦਿੰਦੇ ਆ ਕਿ ਸਾਨੂੰ, ਹਨਾ, ਬੀਐਸਸੀ ਨਰਸਿੰਗ ਕੁੜੀ ਚਾਹੀਦੀ ਜੋ ਕਿ ਪ੍ਰੋਫੈਸਰ ਲੱਗੀ ਹੋਵੇ। ਤਾਂ ਆਪਣੇ ਕੋਲੇ ਇਦਾਂ ਦੇ ਹੀ ਡਾਟੇ ਆਏ ਨੇ ਜੀ ਹੁਣ ਤਿੰਨ ਚਾਰ ਕੁੜੀਆਂ ਦੇ, ਜੋ ਕਿ ਪੜ੍ਹੀਆਂ ਲਿਖੀਆਂ ਨੇ ਤੇ ਪਲੀਜ਼ ਸਰਕਾਰੀ ਜੌਬ ਵਾਲੇ ਮੁੰਡੇ ਕੰਟੈਕਟ ਜ਼ਰੂਰ ਕਰਿਓ। ਧੰਨਵਾਦ ਜੀ।